ਜਿਹੜੇ ਡਰੱਗ ਸੀਗੀ ਉਹ ਵਿਕਣੋਂ ਹਟ ਗਈ ਹੈ, ਲੋਕਾਂ ਨੂੰ ਸੁੱਖ ਦਾ ਸਾਹ ਆਇਆ ਹੈ, ਉਹਨਾਂ ਦੇ ਪੁੱਤ ਬਚ ਰਹੇ ਨੇ, ਮਾਵਾਂ ਭੈਣਾਂ ਆਸ਼ੀਰਵਾਦ ਦੇ ਰਹੀਆਂ ਨੇ ਭਗਵੰਤ ਮਾਨ ਜੀ ਨੂੰ। ਔਰ ਪਹਿਲੇ ਵਾਰੀ ਇਹ ਹੈ ਵੀ 34% ਕੋ ਟੋਟਲ ਬਜਟ ਖਰਚੇ ਦਾ 34% ਅਸੀਂ ਦਲਿਤਾਂ ਵਾਸਤੇ ਰਾਖਵਾਂ ਰੱਖਿਆ। ਉਹ ਸਰਕਾਰ ਨੇ ਡਰੱਗ ਦੇ ਖਿਲਾਫ ਜਿੰਨਾ ਤਕੜਾ ਐਕਸ਼ਨ ਲਿਆ, ਮੇਰੇ ਖਿਆਲ ਤੋਂ ਪਹਿਲਾਂ ਕਿਸੇ ਸਰਕਾਰ ਨੇ ਨਹੀਂ ਲਿਆ। ਦੇਖੋ ਜੀ, ਗੱਲ ਇਹ ਹੈ, ਦਲਿਤਾਂ ਦੀ 34% ਆਬਾਦੀ ਹੈ, 34% ਆਬਾਦੀ।
ਸਾਥੀ ਖੇਲਾ ਗਿਆ ਹੈ।
ਔਰ ਪਹਿਲੇ ਵਾਰੀ ਇਹ ਹੈ ਵੀ 34% ਕੋ ਟੋਟਲ ਬਜਟ ਖਰਚੇ ਦਾ 34% ਅਸੀਂ ਦਲਿਤਾਂ ਵਾਸਤੇ ਰਾਖਵਾਂ ਰੱਖਿਆ ਹੈ, 34% ਟੋਟਲ ਬਜਟ ਖਰਚੇ ਦਾ। ਇਹ ਪਹਿਲੇ ਵਾਰੀ ਹੋਇਆ ਜੀ ਇਹ। ਇਨ ਗਰੀਬ ਸਿੱਖਨ ਕੋ ਦੈ ਪਾਤਸ਼ਾਹੀ ਤਹ ਯਾਦ ਰੱਖੇ ਹਮਰੀ ਗੁਰਿਆਈ। ਬਿਲਕੁਲ ਅਸੀਂ ਗਰੀਬ ਸਿੱਖਾਂ ਦੇ ਨਾਲ ਆ, ਲੋਕਾਂ ਦੇ ਨਾਲ ਆ। ਅੱਜ ਵਿੱਚ ਪੂਰਾ ਬਜਟ ਦੇ ਵਿੱਚ ਅਸੀਂ ਪਾਇਆ ਗਿਆ, ਵਿੱਚ ਦੇਖ ਲਓ ਤੁਸੀਂ ਬਾਤ ਇਹਦੇ ਵਿੱਚ ਕੀ ਹੈ।
ਅੱਛਾ, ਇਸ ਤੋਂ ਇਲਾਵਾ ਕਹਿੰਦੇ ਡੋਪ ਸੈਂਸਰ, ਜਿਹੜਾ ਆਪਣਾ ਡਰੱਗ ਸੈਂਸਸ ਹੈ, ਉਸ ਨੂੰ ਲੈ ਕੇ ਵੀ ਕਹਿੰਦੇ ਸਵਾਲ ਚੱਕਿਆ ਜਾ ਰਿਹਾ, ਕਹਿੰਦੇ ਵਿਧਾਇਕਾਂ, ਮੰਤਰੀਆਂ, ਮੁੱਖ ਮੰਤਰੀ।
ਦੇਖੋ ਜਦੋਂ ਸਰਕਾਰ ਨੇ ਡਰੱਗ ਦੇ ਖਿਲਾਫ ਜਿੰਨਾ ਤਕੜਾ ਐਕਸ਼ਨ ਲਿਆ, ਮੇਰੇ ਖਿਆਲ ਤੋਂ ਪਹਿਲਾਂ ਕਿਸੇ ਸਰਕਾਰ ਨੇ ਨਹੀਂ ਲਿਆ। ਉਹਦੇ ਵਿੱਚ ਉਹਨਾਂ ਨੂੰ ਹੁਣ ਜਦੋਂ ਨੈਕਸਸ ਟੁੱਟ ਗਿਆ, ਜਿਹੜੇ ਡਰੱਗ ਸੀਗੀ ਉਹ ਵਿਕਣੋਂ ਹਟ ਗਈ ਹੈ, ਲੋਕਾਂ ਨੂੰ ਸੁੱਖ ਦਾ ਸਾਹ ਆਇਆ, ਉਹਨਾਂ ਦੇ ਪੁੱਤ ਬਚ ਰਹੇ ਨੇ, ਮਾਵਾਂ ਭੈਣਾਂ ਆਸ਼ੀਰਵਾਦ ਦੇ ਰਹੀਆਂ ਨੇ ਭਗਵੰਤ ਮਾਨ ਜੀ ਨੂੰ। ਤਾਂ ਜਦੋਂ ਉਹਨਾਂ ਨੂੰ ਉਹ ਤਾਂ ਦੀਂਹਦਾ ਨਹੀਂ, ਉਹਨਾਂ ਨੂੰ ਦੇਖ ਲਿਆ ਵੀ ਸੈਂਸਸ ਕਰਾ ਦੇ। ਸੈਂਸਸ ਹਮੇਸ਼ਾ ਹੀ ਦੇਸ਼ ਦੇ ਡਿਵੈਲਪਮੈਂਟ ਵਾਸਤੇ ਮਹੱਤਵਪੂਰਨ ਇੱਕ ਅੰਕੜਾ ਹੁੰਦਾ, ਅੰਕੜਾ ਹੁੰਦਾ ਹੈ।
ਉਹ ਕਹਿੰਦੇ ਸ਼ੁਰੂਆਤ ਵਿਧਾਨ ਸਭਾ ਤੋਂ ਕੀਤੀ ਜਾਵੇ, 117 ਐਮਐਲਏ ਤੋਂ।
ਕਰ ਲਓ, ਸਾਨੂੰ ਜੀ ਫਰਕ ਪੈਂਦਾ। ਜਦੋਂ ਵਿਧਾਨ ਸਭਾ ਜਦੋਂ ਸੈਂਸਸ ਕਰਾਂਗੇ ਤਾਂ ਅਸੀਂ ਵਿੱਚ ਹੀ ਆਵਾਂਗੇ, ਅਸੀਂ ਕਿੱਥੇ ਜਾਵਾਂਗੇ? ਅਸੀਂ we are the part of the Punjab.
ਇਹ ਤਾਂ ਸਰਕਾਰ, ਇਹ ਤਾਂ ਵਿਰੋਧੀ ਧਿਰ ਨੇ ਨਹੀਂ ਕਰਨੀ, ਇਹ ਤਾਂ ਸਰਕਾਰ ਨੇ ਕਰਨੀ ਹੈ।
ਠੀਕ ਹੈ ਗੱਲ? ਨਹੀਂ, ਉਹਨਾਂ ਤਾਂ ਦੇਖੋ ਜੀ, ਉਹਨਾਂ ਨੂੰ ਇੱਕ ਸੈਂਸਸ ਲੱਭ ਗਈ। ਦੇਖੋ, ਦੇਸ਼ ਦੇ ਵਿੱਚ ਹਰ ਸਾਲ 1900 1800 ਤੋਂ ਲੈ ਕੇ 71 ਤੋਂ ਲੈ ਕੇ ਸੈਂਸਸ ਹੋ ਰਹੀ ਹੈ, ਉਹਦੇ ਵਾਸਤੇ ਪਾਲਿਸੀਆਂ ਬਣਦੀਆਂ ਨੇ। ਜੇ ਡਰੱਗ ਸੈਂਸਸ ਬਣਾਵਾਂ, ਮਤਲਬ ਪਤਾ ਲੱਗੂਗਾ ਆਪਾਂ ਨੂੰ ਵੀ ਕਿੱਥੇ ਕਿੱਥੇ ਗੱਲ ਕਰੀ ਹੈ, ਤਾਂ ਉਹਦੇ ਵਾਸਤੇ ਪਾਲਿਸੀਆਂ ਬਣਨਗੀਆਂ। ਸੋ ਇਹ ਐਡਾ ਮੁੱਦਾ ਨਹੀਂ ਹੈ। ਮੁੱਦਾ ਇਸ ਕਰਕੇ ਹੈ ਵੀ ਤੁਸੀਂ ਡਰੱਗ ਨੂੰ ਖਤਮ ਕਰਨ ਵਾਸਤੇ ਜੋ ਸਰਕਾਰ ਕਦਮ ਕਰ ਰਹੀ ਸੀ, ਕੀ ਤੁਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਜੋੜਿਆ? ਨਹੀਂ ਜੋੜਿਆ ਇਹਨਾਂ ਨੇ। ਉਹ ਖਾਤਾ ਚਾਲੂ ਤਾਂ ਇਹਨਾਂ ਨੇ ਕੀਤੀ ਸੀ, ਇਹ ਕਿਵੇਂ ਕਰਨਗੇ?